ਪਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਨਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਾ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਅੰਦਰ ਤੂਰੇ ਵੱਜਦੇ ਨੇ ਗੁਰਮੁਖ ਪਿਆਰੇ। ਸੰਤ ਮਹਾਪੁਰਸ਼ ਸੁਣਾਉਂਦਾ ਹੈ, ਅਨਹਦ ਬਾਣੀ ਪੂੰਜੀ, ਸੰਤਨ ਹੱਥ ਰਾਖੀ ਕੁੰਜੀ। ਸੰਤਾਂ ਦੇ ਹੱਥ ਦੇ ਵਿੱਚ ਕੁੰਜੀ ਹੈ। ਤਾਂ ਬਾਣੀ ਗੁਰੂ ਨਾਨਕ ਦੇਵ ਮਹਾਰਾਜ, ਉਲਟ ਕਮਲ ਅੰਮ੍ਰਿਤ ਭਰਿਆ, ਇਹ ਮਨ ਕਥੂ ਨਾ ਜਾਏ, ਅਜਪਾ ਜਾਪ ਨ ਵਿਸਰੇ, ਆਦ ਜੁਗਾਦ ਸਮਾਏ। ਉਲਟ ਕਮਲ ਅੰਮ੍ਰਿਤ ਅੰਦਰ ਹੈ, ਉਲਟ ਹੈ। ਕਮਲ ਕਦੋਂ ਸਿੱਧਾ ਹੁੰਦਾ ਹੈ? ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਾ, ਨਾਨਕ ਮਨ ਪ੍ਰਕਾਸ਼। ਜਦੋਂ ਜੋਤ ਪ੍ਰਗਟ ਹੁੰਦੀ ਹੈ, ਕਮਲ ਸਿੱਧਾ ਹੋ ਜਾਂਦਾ ਹੈ। ਝਿਮ ਝਿਮ ਵਰਸੇ ਅੰਮ੍ਰਿਤ ਧਾਰਾ, ਮਨ ਪੀਵੇ ਸੁਨ ਸ਼ਬਦ ਵਿਚਾਰਾ, ਅੰਦਰ ਪੀਂਦਾ ਹੈ। ਅੱਗੇ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਅਜਪਾ ਜਾਪ ਨਾ ਵਿਸਰੇ, ਆਦ ਜੁਗਾਦ ਸਮਾਏ। ਪਰਮਾਤਮਾ ਦਾ, ਪਰਮੇਸ਼ਰ ਦਾ ਨਾਮ ਹੈ ਅਜਪਾ ਜਾਪ।